ਭਾਰਤ ਸਰਕਾਰ ਨੇ ਨਿੱਜਰ ਕਤਲਕਾਂਡ ਦੇ ਵਿੱਚ ਕੈਨੇਡੀਅਨ ਮੀਡੀਆ ਰਿਪੋਰਟ ਕੀਤੀ ਖਾਰਜ। ਕਿਹਾ, ਪੀਐਮ ਮੋਦੀ ਨੂੰ ਨਿੱਜਰ ਕਤਲਕਾਂਡ ਦੇ ਨਾਲ ਜੋੜਨ ਵਾਲੀ ਕੈਨੇਡੀਅਨ ਰਿਪੋਰਟ ਹਾਸੋਹੀਣੀ। ਅਜਿਹੇ ਝੂਠੇ ਪ੍ਰਚਾਰ ਦੇ ਨਾਲ ਰਿਸ਼ਤਿਆਂ ਨੂੰ ਪਹੁੰਚੇਗਾ ਹੋਰ ਨੁਕਸਾਨ। ਪੰਜਾਬ ਜ਼ਿਮਨੀ ਚੋਣਾਂ ਦੇ ਵਿੱਚ ਤਰੇਹਠ ਫੀਸਦ ਹੋਈ VOTING। Gidderbaha ਦੇ ਵਿੱਚ ਸਭ ਤੋਂ ਵੱਧ ਇਕਿਆਸੀ ਫੀਸਦ ਪਈਆਂ ਵੋਟਾਂ। ਚੱਬੇਵਾਲ ਦੇ ਵਿੱਚ ਸਭ ਤੋਂ ਘੱਟ ਤਰਵੰਜਾ ਫੀਸਦ ਪੋਲਿੰਗ। ਤੇਈ ਨੂੰ ਆਏਗਾ ਰਿਜ਼ਲਟ। ਮਹਾਰਾਸ਼ਟਰ ਤੇ ਝਾਰਖੰਡ ਦੇ ਐਗਜ਼ਿਟ ਪੋਲ ਦੇ ਵਿੱਚ ਬੀਜੇਪੀ ਗੱਠਜੋੜ ਨੂੰ ਬੜ੍ਹਤ, ਪਰ ਕਾਂਗਰਸ ਦਾ ਗੱਠਜੋੜ ਵੀ ਦੇ ਰਿਹਾ ਮਜ਼ਬੂਤ ਟੱਕਰ। ਤੇਈ ਨੂੰ ਆਏਗਾ ਫਾਈਨਲ ਨਤੀਜਾ। ਅੰਮ੍ਰਿਤਸਰ ਦੇ ਵਿੱਚ ਹੋਈ ਸਿੰਘ ਸਾਹਿਬਾਨਾਂ ਦੀ ਹੰਗਾਮੀ ਮੀਟਿੰਗ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਤੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਰਹੇ ਮੌਜੂਦ। ਸਿੰਘ ਸਾਹਿਬਾਨਾਂ ਦੇ ਕੋਲ ਵਿਚਾਰ ਅਧੀਨ ਹੈ ਸੁਖਬੀਰ ਦਾ ਮਾਮਲਾ। ਪੈਰੋਲ ਤੇ ਬਾਹਰ ਆਏ ਰਾਜੋਆਣਾ ਨੇ ਦਿੱਤਾ ਇਕਜੁੱਟ ਹੋਣ ਦਾ ਸੁਨੇਹਾ। ਬੋਲੇ, ਆਪਸੀ ਝਗੜਿਆਂ ਕਰਕੇ ਅੱਜ ਕੌਮ ਦੀਆਂ ਸੰਸਥਾਵਾਂ ਹੋਈਆਂ ਕਮਜ਼ੋਰ। ਕਿਹਾ, ਜੇਕਰ ਐਸਜੀਪੀਸੀ ਨਾ ਹੁੰਦੀ ਮੈਂ ਇੱਥੇ ਨਾ ਹੁੰਦਾ। ਗੈਸ ਚੈਂਬਰ ਬਣੀ ਦਿੱਲੀ ਦੀ ਆਬੋ ਹਵਾ ਦੇ ਵਿੱਚ ਨਹੀਂ ਕੋਈ ਸੁਧਾਰ। ਅਜੇ ਵੀ ਰਾਜਧਾਨੀ ਦੇ ਜ਼ਿਆਦਾਤਰ ਇਲਾਕਿਆਂ 'ਚ ਏਕਿਊਆਈ ਚਾਰ ਸੌ ਤੋਂ ਪਾਰ। ਪੰਜਾਬ 'ਚ ਪਟਿਆਲਾ ਤੇ ਲੁਧਿਆਣਾ ਦੀ ਆਬੋ ਹਵਾ ਬੇਹੱਦ ਖਰਾਬ ਸ਼੍ਰੇਣੀ 'ਚ। ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਜ਼ਮਾਨਤ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਅੱਜ। ਰੈਗੂਲਰ ਬੇਲ ਦੇ ਲਈ ਦਾਖਲ ਕੀਤੀ ਹੈ ਪਟੀਸ਼ਨ। ਟੈਂਡਰ ਘੋਟਾਲਾ ਮਾਮਲੇ ਦੇ ਵਿੱਚ ਪਟਿਆਲਾ ਜੇਲ੍ਹ 'ਚ ਬੰਦ ਨੇ ਆਸ਼ੂ। ਸੀਬੀਐਸਈ ਨੇ ਜਾਰੀ ਕੀਤੀ ਦਸਵੀਂ ਅਤੇ ਬਾਰ੍ਹਵੀਂ ਦੀ ਡੇਟ ਸ਼ੀਟ। ਪੰਦਰਾਂ ਫਰਵਰੀ ਤੋਂ ਅਠਾਰਾਂ ਮਾਰਚ ਤੱਕ ਹੋਣਗੇ ਦਸਵੀਂ ਦੇ ਪੇਪਰ, ਤਾਂ ਪੰਦਰਾਂ ਫਰਵਰੀ ਤੋਂ ਚਾਰ ਅਪ੍ਰੈਲ ਤੱਕ ਚੱਲਣਗੇ ਬਾਰ੍ਹਵੀਂ ਦੇ ਇਮਤਿਹਾਨ। ਸਤਿ ਸ਼੍ਰੀ ਅਕਾਲ, ਇਸ ਸੰਬੰਧੀ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਬੁਲੇਟਿਨ ਦੀ ਇਸ ਵੇਲੇ ਦੀ ਵੱਡੀ ਖਬਰ ਤੋਂ। ਪੰਜਾਬੀਆਂ ਦੇ ਨਾਲ ਜੁੜੀ ਸਿੱਧੀ ਵੱਡੀ ਖਬਰ ਹੈ। ਦੱਸਦੇ ਕਿ ਟਰੂਡੋ ਸਰਕਾਰ ਨੇ ਸਟੱਡੀ ਵੀਜ਼ਾ ਨਿਯਮ ਹੋਰ ਵੀ ਸਖਤ ਕਰ ਦਿੱਤੇ ਨੇ। ਹੁਣ ਭਾਰਤ ਤੋਂ canada ਪਹੁੰਚ ਕੇ ਕਾਲਜ ਬਦਲ ਨਹੀਂ ਬਦਲ ਸਕਣਗੇ ਸਟੂਡੈਂਟਸ, ਯਾਨੀ ਕਿ ਜਿਹੜੇ ਵਿਦਿਆਰਥੀ ਉੱਥੇ ਜਾ ਕੇ ਕਾਲਜ ਆਪਣਾ ਬਦਲਣਾ ਚਾਹੁੰਦੇ ਨੇ ਜਾਂ ਬਦਲਦੇ ਹੁੰਦੇ ਨੇ, ਅਜਿਹਾ ਹੁਣ ਨਹੀਂ ਹੋ ਸਕੇਗਾ। ਜੇਕਰ canada ਜਾ ਕੇ ਕਾਲਜ ਬਦਲਿਆ ਤਾਂ ਫਿਰ ਦੁਬਾਰਾ ਤੋਂ ਤੁਹਾਨੂੰ ਸਟੱਡੀ ਵੀਜ਼ਾ ਲੈਣਾ ਹੋਏਗਾ। ਸਟੱਡੀ ਵੀਜ਼ਾ ਰਿਫਿਊਜ਼ ਹੋਣ ਤੇ ਦੱਸਦੇ ਕਿ ਤੀਹ ਦਿਨਾਂ ਦੇ ਵਿੱਚ canada ਛੱਡਣਾ ਹੋਏਗਾ। ਕਾਲਜ ਬਦਲਣ ਦੀ ਸੂਰਤ ਦੇ ਵਿੱਚ ਦਾਖਲਾ ਫੀਸ ਵੀ ਵਾਪਸ ਜਿਹੜੀ ਹੈ ਉਹ ਨਹੀਂ ਮਿਲੇਗੀ। ਅਜਿਹੇ ਹਾਲਾਤ ਦੇ ਵਿੱਚ students post study visa, work permit ਤੋਂ ਵੀ ਵਾਂਝੇ ਰਹਿ ਜਾਣਗੇ। ਅੰਕੜਿਆਂ ਦੇ ਮੁਤਾਬਿਕ ਹਰ ਸਾਲ ਢਾਈ ਦੋ ਦਸ਼ਮਲਵ ਪੰਜ ਲੱਖ ਤੋਂ ਵੱਧ ਅਜਿਹੇ ਭਾਰਤੀ ਸਟੱਡੀ ਵੀਜ਼ਾ ਤੇ canada ਜਾਂਦੇ ਨੇ, ਜਿਸ ਦੇ ਵਿੱਚ ਪੰਜਾਬ ਦੇ ਵਿਦਿਆਰਥੀਆਂ ਦੀ ਗਿਣਤੀ ਡੇਢ ਲੱਖ ਦੇ ਕਰੀਬ ਹੈ। ਔਰ ਐਕਸਕੋ ਐਸੋਸੀਏਸ਼ਨ ਕੰਸਲਟੇ ਦੱਸ ਦਈਏ ਕਿ ਫॉर ਓਵਰਸੀਜ਼ ਸਟੱਡੀਜ਼ ਅਨੁਸਾਰ ਪੰਜਾਹ ਪ੍ਰਤੀਸ਼ਤ ਵਿਦਿਆਰਥੀ canada ਪਹੁੰਚ ਕੇ ਕਾਲਜ ਬਦਲਦੇ ਨੇ ਔਰ ਇਹ ਬਹੁਤ ਵੱਡੀ ਗਿਣਤੀ ਹੈ। ਦੱਸ ਦਈਏ ਕਿ ਪਹਿਲਾਂ ਸਟੂਡੈਂਟਸ canada ਜਾ ਕੇ ਆਸਾਨੀ ਦੇ ਨਾਲ ਕਾਲਜ ਬਦਲ ਲੈਂਦੇ ਸੀ। ਸਟੂਡੈਂਟਸ ਖੁਦ ਹੀ ਉਸ ਕਾਲਜ ਦਾ ਆਫਰ ਲੈਟਰ ਹਟਾ ਕੇ ਨਵੇਂ ਕਾਲਜ ਦਾ offer letter Canadian immigration website ਅਤੇ ਜੀਸੀ ਪੋਰਟਲ ਤੇ ਅਪਲੋਡ ਕਰ ਦਿੰਦੇ ਸੀ। ਅਪਲੋਡ ਹੁੰਦੇ ਹੀ ਵਿਦਿਆਰਥੀ ਰੀਫੰਡ ਦੀ ਮੰਗ ਕਰਦਾ ਸੀ ਅਤੇ ਜ਼ਿਆਦਾਤਰ ਕੇਸਾਂ ਦੇ ਵਿੱਚ ਰੀਫੰਡ ਮਿਲ ਜਾਂਦਾ ਸੀ, ਜੋ ਕਿ ਹੁਣ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਗਿਆ ਹੈ। ਸਿੱਧੇ ਤੌਰ ਤੇ ਬੇਹੱਦ ਸਖਤੀ ਨਜ਼ਰ ਆ ਰਹੀ ਹੈ ਔਰ ਅਜਿਹੇ ਦੇ ਵਿੱਚ ਕਿਉਂਕਿ ਇਸ ਤੋਂ ਪਹਿਲਾਂ ਬਹੁਤ ਸਾਰੇ ਨਿਯਮ ਦੇ ਵਿੱਚ ਬਦਲਾਅ ਹੋ ਚੁੱਕਿਆ ਹੈ। ਸਿੱਧਾ ਰੁਖ ਕਰਾਂਗੇ, ਰਜਿੰਦਰ ਕੁਮਾਰ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਰਜਿੰਦਰ, ਤੁਸੀਂ ਕਿੱਥੇ ਮੌਜੂਦ ਹੋ? ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ? ਕਿਉਂਕਿ ਬੇਹੱਦ ਸਖਤੀ ਅਸੀਂ ਦੇਖ ਰਹੇ ਹਾਂ, ਦਿਨ ਬ ਦਿਨ canada ਕਰਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਹੁਣ ਇੱਕ ਨਵੀਂ ਕਿਸਮ ਦਾ ਬਦਲਾਅ।
ਜੀ ਬਿਲਕੁਲ ਗੁਰਜੋਤ, ਦੇਖਿਆ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਜਿੱਥੇ ਭਾਰਤੀ ਮੂਲ ਦੇ ਵਿਦਿਆਰਥੀ ਜਿਹੜੇ ਨੇ ਉਹ canada study visa ਦਾ ਰੁਖ ਕਰਦੇ ਸੀ ਔਰ canada ਸਰਕਾਰ ਨੇ ਇਸ ਦੇ ਉੱਤੇ ਜਿਹੜੀ ਆ ਸਖਤੀ ਕਰ ਦਿੱਤੀ ਆ। ਤਾਂ ਇਹ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਜਿਹੜੇ ਪ੍ਰਵਾਸੀ ਭਾਰਤੀ ਜਿਹੜੇ ਉੱਥੇ ਜਾ ਕੇ ਜਿਸ ਤਰੀਕੇ ਦੇ ਨਾਲ ਆਪਣਾ ਸਟੱਡੀ ਕਰਦੇ ਸੀ, ਤਾਂ ਉਹਨਾਂ ਦੇ ਉੱਤੇ canada ਸਰਕਾਰ ਨੇ ਸਖਤੀ ਕੀਤੀ ਹੈ ਔਰ ਇਹ ਕਿਹਾ ਜਾ ਸਕਦਾ ਹੈ ਕਿ ਸਿੱਧੇ ਤੌਰ ਤੇ canada ਸਰਕਾਰ ਸਖਤ ਹੋਈ ਹੈ। ਤਾਂ ਇਹ ਵੀ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਜਿਹੜੇ ਸਟੂਡੈਂਟ ਵਿਦੇਸ਼ ਜਾ ਕੇ ਪੜ੍ਹਾਈ ਕਰਦੇ ਸੀ, ਉਹ ਆਪਣਾ ਕਿਤੇ ਕਾਲਜ ਜਿਹੜਾ ਉਹ ਬਦਲ ਸਕਦੇ ਸੀਗੇ, ਤਾਂ ਹੁਣ ਉਸ ਦੇ ਵਿੱਚ ਵੀ ਜਿਹੜਾ ਬਦਲਾਅ ਕਰ ਦਿੱਤਾ ਗਿਆ, ਕਿਉਂਕਿ ਜਿਸ ਕਾਲਜ ਦੇ ਵਿੱਚ ਐਡਮਿਸ਼ਨ ਲਈ ਹੈ ਹੁਣ ਉਸੇ ਕਾਲਜ ਦੇ ਵਿੱਚ ਹੀ ਵਿਦਿਆਰਥੀ ਨੂੰ ਆਪਣੀ ਪੜ੍ਹਾਈ ਜਿਹੜੀ ਆ ਬਰਕਰਾਰ ਰੱਖਣੀ ਹੋਵੇਗੀ। ਇਸ ਦੇ ਨਾਲ ਨਾਲ ਅਗਰ ਕਿਸੇ ਵੀ ਵਿਦਿਆਰਥੀ ਨੇ ਆਪਣਾ ਕਾਲਜ ਬਦਲਣਾ ਹੈ ਤਾਂ ਉਸ ਨੂੰ ਮੁੜ ਤੋਂ ਸਾਰੇ ਡਾਕੂਮੈਂਟੇਸ਼ਨ ਜਿਹੜੇ ਆ ਉਹ ਪੂਰੇ ਕਰਨੇ ਹੋਣਗੇ, ਨੋਰਮਸ ਪੂਰੇ ਕਰਨੇ ਹੋਣਗੇ ਔਰ ਇਸ ਦੇ ਨਾਲ ਨਾਲ ਦੁਬਾਰਾ ਤੋਂ ਜਿਹੜੀਆਂ ਫੀਸਾਂ ਨੇ ਉਹ ਲੱਗਣਗੀਆਂ।
ਹੂੰ
ਤਾਂ ਇਹ ਕਿਹਾ ਜਾ ਸਕਦਾ ਕਿ ਜਿਹੜੀਆਂ ਪਹਿਲਾਂ ਤੋਂ ਫੀਸਾਂ ਕਾਲਜ ਦੇ ਲਈ ਭਰੀਆਂ ਨੇ, ਉਹ ਫੀਸਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਖਤਮ ਹੋ ਜਾਣਗੀਆਂ, ਜਿਹੜਾ ਪੈਸਾ ਦਿੱਤਾ ਉਹ ਉਹਨਾਂ ਦਾ ਬਰਬਾਦ ਹੋ ਜਾਏਗਾ।
ਹੂੰ
ਤਾਂ ਇੱਕ ਵੱਡਾ ਝਟਕਾ ਜਿਹੜਾ ਹੈਗਾ ਖਾਸ ਕਰਕੇ ਪੰਜਾਬੀਆਂ ਨੂੰ ਜਿਹੜਾ ਇਹ ਝਟਕਾ ਜਿਹੜਾ ਉਹ ਜ਼ਰੂਰ ਲੱਗਿਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਮੂਲ ਦੇ ਵਿਦਿਆਰਥੀ ਨੇ ਉਹ canada ਪੜ੍ਹਾਈ ਕਰਨ ਦੇ ਲਈ ਜਾਂਦੇ ਸੀ।
ਹੂੰ
ਤਾਂ ਹੁਣ ਵੀਜ਼ਾ ਐਕਸਪਰਟ ਦਾ ਇਹ ਜ਼ਰੂਰ ਕਹਿਣਾ ਸਾਹਮਣੇ ਆਇਆ, ਤਰਕ ਸਾਹਮਣੇ ਆਇਆ ਕਿ ਇਸ ਦੇ ਨਾਲ ਨਾਲ ਜਿੱਥੇ ਪ੍ਰਵਾਸੀ ਜਿਹੜੇ ਉੱਥੇ ਜਾ ਕੇ ਭਾਰਤੀ ਜਿਹੜੇ ਕੰਮ ਕਰਦੇ ਸੀ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਦੇ ਉੱਤੇ ਇਫੈਕਟ ਹੈ, ਕਿਉਂਕਿ ਸਟੱਡੀ ਦੇ ਨਾਲ ਨਾਲ ਉੱਥੇ ਜਾ ਕੇ ਜਿਹੜੇ ਕੰਮ ਕਰਦੇ ਸੀ ਤਾਂ ਉਹਨਾਂ ਦੇ ਉੱਤੇ ਵੀ ਹੁਣ ਪਾਬੰਦੀ ਲੱਗ ਚੁੱਕੀ ਹੈ। ਤਾਂ ਇਸ ਦੇ ਨਾਲ ਨਾਲ ਅਗਰ ਕਿਤੇ ਰਿਫਿਊਜ਼ਲ ਆਉਂਦੀ ਹੈ, ਵੀਜ਼ੇ ਦੇ ਵਿੱਚ ਰਿਫਿਊਜ਼ਲ ਆਉਂਦੀ ਹੈ, ਤਾਂ ਤੀਹ ਦਿਨਾਂ ਦੇ ਅੰਦਰ ਅੰਦਰ ਜਿਹੜਾ ਉਹਨਾਂ ਨੂੰ ਭਾਰਤ ਵਾਪਸ ਪਰਤਣਾ ਹੋਵੇਗਾ।
ਜੀ
ਤਾਂ ਇੱਕ ਵੱਡਾ ਜਿਹੜਾ ਝਟਕਾ ਉਹ ਖਾਸ ਕਰ ਨੌਜਵਾਨਾਂ ਨੂੰ ਜਿਹੜਾ ਮਿਲਿਆ ਜਿਹੜੇ Study VISA ਤੇ ਵਿਦੇਸ਼ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਸੀ।
ਜੀ
ਤਾਂ canada ਸਰਕਾਰ ਨੇ ਜਿਹੜਾ ਵੱਡਾ ਇੱਕ ਝਟਕਾ ਦਿੱਤਾ ਹੈ। ਜੀ।
ਬਿਲਕੁਲ ਰਜਿੰਦਰ, ਔਰ ਬਹੁਤ ਅਹਿਮ ਹੈ ਔਰ ਸਿੱਧੇ ਤੌਰ ਤੇ ਬਹੁਤ ਵੱਡੀ ਗਿਣਤੀ 'ਚ ਅਜਿਹੇ ਜਿਹੜੇ ਪੰਜਾਬੀ ਨੇ ਉਹਨਾਂ ਤੇ ਅਸਰ ਪਏਗਾ, ਇਨਫੈਕਟ ਦੇਸ਼ ਵਾਸੀਆਂ ਤੇ ਅਸਰ ਪਏਗਾ। ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ।
ਤਾਂ ਕੁੱਲ ਮਿਲਾ ਕੇ ਅਸੀਂ ਵੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਸਖਤਾਈ ਜਿਹੜੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ canada ਸਰਕਾਰ ਦੇ ਵੱਲੋਂ, ਖਾਸ ਤੌਰ ਤੇ ਜਿਹੜੇ ਪ੍ਰਵਾਸੀ ਨੇ, ਯਾਨੀ ਕਿ ਜਿਹੜੇ ਬਾਹਰਲੇ ਮੁਲਕਾਂ ਤੋਂ canada ਦੇ ਵੱਲ ਰੁਖ ਕਰਦੇ ਨੇ, ਔਰ ਅਜਿਹੇ ਦੇ ਵਿੱਚ ਹੁਣ ਦੇਖਣਾ ਹੋਏਗਾ ਕਿਸ ਤਰੀਕੇ ਦੇ ਨਾਲ ਇਸ ਦਾ ਇੰਪੈਕਟ ਪੈਂਦਾ ਹੈ। ਅੱਗੇ ਵਧਦੇ ਹਾਂ ਤਾਂ ਨਿੱਜਰ ਕਤਲਕਾਂਡ ਦਾ ਜ਼ਿਕਰ ਕਰਾਂਗੇ, ਜਿਸ ਦੇ ਨਾਲ ਜੁੜੀ ਵੱਡੀ ਖਬਰ ਹੈ ਇਸ ਵੇਲੇ ਦੀ। ਭਾਰਤ ਸਰਕਾਰ ਨੇ ਕੈਨੇਡੀਅਨ ਮੀਡੀਆ ਰਿਪੋਰਟ ਖਾਰਜ ਕਰ ਦਿੱਤੀ ਹੈ। ਭਾਰਤੀ ਵਿਦੇਸ਼ ਮੰਤਰਾਲੇ ਨੇ ਦੱਸਿਆ ਕਿ ਕੈਨੇਡੀਅਨ ਮੀਡੀਆ ਦੇ ਵੱਲੋਂ ਲਾਏ ਇਲਜ਼ਾਮ ਨਕਾਰ ਦਿੱਤੇ ਨੇ ਔਰ ਪੀਐਮ ਮੋਦੀ ਨੂੰ ਨਿੱਜਰ ਕਤਲਕਾਂਡ ਦੇ ਨਾਲ ਜੋੜਨ ਵਾਲੀ ਕੈਨੇਡੀਅਨ ਰਿਪੋਰਟ ਹਾਸੋਹੀਣੀ ਹੈ, ਇਹ ਕਿਹਾ ਗਿਆ ਹੈ। ਭਾਰਤ ਦਾ ਰਿਐਕਸ਼ਨ ਹੈ। ਤਾਂ ਅਜਿਹੇ ਝੂਠੇ ਪ੍ਰਚਾਰ ਦੇ ਨਾਲ ਰਿਸ਼ਤਿਆਂ ਨੂੰ ਹੋਰ ਨੁਕਸਾਨ ਪਹੁੰਚੇਗਾ, ਉਹਨਾਂ ਨੇ ਕਿਹਾ। ਦੱਸੀਏ ਕਿ ਦ ਗਲੋਬ ਐਂਡ ਮੇਲ ਨਾਮ ਦੇ ਕੈਨੇਡੀਅਨ ਅਖਬਾਰ ਨੇ ਮੀਡੀਆ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਐਨਐਸਏ ਅਜੀਤ ਡੋਵਾਲ ਨੂੰ ਨਿੱਜਰ ਦੇ ਕਤਲ ਦੇ ਨਾਲ ਸੰਬੰਧਿਤ ਕਥਿਤ ਸਾਜ਼ਿਸ਼ ਦੀ ਜਾਣਕਾਰੀ ਸੀ ਅਤੇ ਸੁਰੱਖਿਆ ਏਜੰਸੀਆਂ ਨੂੰ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਵੀ ਇਸ ਗੱਲ ਤੋਂ ਜਾਣੂ ਹੋ ਸਕਦੇ ਨੇ। ਕੈਨੇਡੀਅਨ ਅਖਬਾਰ ਨੇ ਰਿਪੋਰਟ ਦੇ ਵਿੱਚ ਇਹ ਦਾਅਵਾ ਕੀਤਾ। canada ਦੇ ਰਾਸ਼ਟਰੀ ਸੁਰੱਖਿਆ ਅਧਿਕਾਰੀ ਦਾ ਨਾਂ ਲਏ ਬਿਨਾਂ ਇਹ ਦਾਅਵਾ ਕੀਤਾ ਗਿਆ। ਤਾਂ ਕੁੱਲ ਮਿਲਾ ਕੇ ਇਸ ਤੇ ਹੁਣ ਰਿਐਕਸ਼ਨ ਆਇਆ ਹੈ, ਭਾਰਤ ਦਾ ਰਿਐਕਸ਼ਨ ਆਇਆ ਹੈ। ਉਹਨਾਂ ਨੇ ਕਿਹਾ ਕਿ ਵਾਕਈ ਹੀ ਇਹ ਹਾਸੋਹੀਣੀ ਹੈ। ਤਾਂ ਕੁੱਲ ਮਿਲਾ ਕੇ ਸਾਰਾ ਮਾਮਲਾ ਹੈ ਨਿੱਜਰ ਕਤਲਕਾਂਡ ਦੇ ਨਾਲ ਜੁੜਿਆ ਹੋਇਆ। ਦੱਸਦੀਏ ਕਿ ਕਤਲ ਹੋਇਆ, ਉਸ ਤੋਂ ਬਾਅਦ ਲਗਾਤਾਰ ਨਿੱਜਰ ਕਤਲਕਾਂਡ ਦੇ ਵਜ੍ਹਾ ਦੇ ਨਾਲ ਅਸੀਂ ਕਹਿ ਸਕਦੇ ਹਾਂ ਇਸ ਮਸਲੇ ਦੇ ਕਰਕੇ ਬੇਹੱਦ ਤਲਖੀ ਜਿਹੜੀ ਹੈ ਉਹ ਵੇਖਣ ਨੂੰ ਮਿਲੀ ਹੈ। ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਜਿਸ ਤਰੀਕੇ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ, ਬਹੁਤ ਸਾਰੀਆਂ ਤਬਦੀਲੀਆਂ canada ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਭਾਰਤ ਸਰਕਾਰ ਨੇ ਕੈਨੇਡੀਅਨ ਮੀਡੀਆ ਰਿਪੋਰਟ ਖਾਰਜ ਕਰ ਦਿੱਤੀ ਹੈ। ਭਾਰਤੀ ਵਿਦੇਸ਼ ਮੰਤਰਾਲੇ ਨੇ ਕੈਨੇਡੀਅਨ ਕੈਨੇਡੀਅਨ ਮੀਡੀਆ ਦੇ ਵੱਲੋਂ ਲਗਾਏ ਗਏ ਇਲਜ਼ਾਮਾਂ ਨੂੰ ਨਕਾਰ ਦਿੱਤਾ ਹੈ ਔਰ ਪੀਐਮ ਮੋਦੀ ਨੂੰ ਨਿੱਜਰ ਕਤਲਕਾਂਡ ਨਾਲ ਜੋੜਨ ਵਾਲੀ ਕੈਨੇਡੀਅਨ ਇਹ ਰਿਪੋਰਟ ਉਹਨਾਂ ਨੇ ਕਿਹਾ ਹੈ ਕਿ ਹਾਸੋਹੀਣੀ ਹੈ। ਉਧਰ ਡਿਪਲੋਮੈਟਿਕ ਤਣਾਅ ਦੇ ਵਿਚਾਲੇ canada ਦਾ ਭਾਰਤੀ ਯਾਤਰੀਆਂ ਦੇ ਲਈ ਨਵਾਂ ਫਰਮਾਨ ਆਇਆ ਹੈ। canada ਤੋਂ ਭਾਰਤ ਆਉਣ ਵਾਲੇ ਯਾਤਰੀਆਂ ਦੀ ਸਪੈਸ਼ਲ ਜਾਂਚ ਹੋਏਗੀ। ਇੱਕ ਇਹ ਵੀ ਵੱਡੀ ਖਬਰ ਹੈ ਸਿੱਧੇ ਤੌਰ ਤੇ ਜੁੜੀ ਹੋਈ ਪੰਜਾਬੀਆਂ ਦੇ ਨਾਲ, ਭਾਰਤੀਆਂ ਦੇ ਨਾਲ। ਭਾਰਤ ਆਉਣ ਵਾਲਿਆਂ ਨੂੰ ਦੱਸਦੀ ਕਿ ਚਾਰ ਘੰਟੇ ਪਹਿਲਾਂ ਏਅਰਪੋਰਟ ਪਹੁੰਚਣ ਦੇ ਆਦੇਸ਼ ਦੇ ਦਿੱਤੇ ਗਏ ਨੇ, ਯਾਨੀ ਕਿ ਬਾਏ ਆਰਡਰ ਤੁਹਾਨੂੰ ਚਾਰ ਘੰਟੇ ਪਹਿਲਾਂ ਪਹੁੰਚਣਾ ਹੋਏਗਾ canada ਦੇ ਏਅਰਪੋਰਟ ਤੇ ਜਦੋਂ ਤੁਸੀਂ ਵਾਪਸੀ ਆਪਣੇ ਦੇਸ਼ ਵੱਲ ਕਰ ਰਹੇ ਹੋ। ਤਾਂ ਭਾਰਤ ਜਾਣ ਵਾਲੇ ਮੁਸਾਫਰਾਂ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕਰੇਗੀ ਕੀਤੀ ਜਾਵੇਗੀ। ਤਾਂ ਬਾਰਡਰ ਅਫਸਰਾਂ ਦੇ ਵੱਲੋਂ ਸਾਮਾਨ ਦੀ ਵੀ ਡੂੰਘਾਈ ਨਾਲ ਤਲਾਸ਼ੀ ਲਈ ਜਾਏਗੀ। canada ਦੀ ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਨੇ ਇਹ ਐਲਾਨ ਕੀਤਾ। ਚੌਕਸੀ ਦੇ ਵਜੋਂ ਅਸਥਾਈ ਵਾਧੂ ਸੁਰੱਖਿਆ ਜਾਂਚ ਉਪਾਅ ਲਾਗੂ ਕੀਤੇ ਗਏ ਨੇ। ਤਾਂ ਸਿੱਧੇ ਤੌਰ ਤੇ ਇਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ ਜਿੱਥੇ canada ਨੂੰ ਮਿੰਨੀ ਪੰਜਾਬ ਕਿਹਾ ਜਾਂਦਾ ਸੀ, ਪਰ ਹੁਣ ਤਸਵੀਰ ਬਹੁਤ ਹੀ ਵੱਖਰੀ ਬਣਦੀ ਹੋਈ ਨਜ਼ਰ ਆ ਰਹੀ ਹੈ।
ਤਾਂ canada ਦੇ ਵਿੱਚ ਭਾਰਤੀਆਂ ਦੇ ਲਈ ਨਵਾਂ ਫਰਮਾਨ ਹੈ, ਯਾਨੀ ਕਿ ਜੇਕਰ ਤੁਸੀਂ canada ਤੋਂ ਭਾਰਤ ਆ ਰਹੇ ਹੋ ਵਾਪਸ ਤਾਂ ਤੁਹਾਨੂੰ ਚਾਰ ਘੰਟੇ ਪਹਿਲਾਂ ਏਅਰਪੋਰਟ ਤੇ ਪਹੁੰਚਣਾ ਹੋਏਗਾ। ਇਹ ਆਦੇਸ਼, ਇਹ ਹੁਕਮ ਦੇ ਦਿੱਤੇ ਗਏ ਨੇ canada ਸਰਕਾਰ ਦੇ ਵੱਲੋਂ। ਭਾਰਤ ਆਉਣ ਵਾਲੇ ਯਾਤਰੀਆਂ ਦੀ ਸਪੈਸ਼ਲ ਜਾਂਚ ਹੋਏਗੀ, ਉਹਨਾਂ ਦੇ ਸਮਾਨ ਦੀ ਵੀ ਡੂੰਘਾਈ ਦੇ ਨਾਲ ਜਾਂਚ ਹੋਏਗੀ। ਟਰਾਂਸਪੋਰਟ ਮੰਤਰੀ ਨੇ canada ਦੇ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਹੁਕਮ ਦੇ ਦਿੱਤਾ ਗਿਆ ਜਾਂ ਕਹਿ ਲਈਏ ਕਿ ਐਲਾਨ ਕਰ ਦਿੱਤਾ ਗਿਆ। ਅਨੀਤਾ ਆਨੰਦ ਨੇ, ਉਹਨਾਂ ਨੇ ਐਲਾਨ ਕੀਤਾ ਹੈ ਔਰ ਭਾਰਤ ਜਾਣ ਵਾਲੇ ਮੁਸਾਫਰਾਂ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਏਗੀ। ਹਾਲਾਂਕਿ ਇਸ ਦੇ ਪਿੱਛੇ ਵਜ੍ਹਾ ਕੋਈ ਵੀ ਹੋ ਸਕਦੀ ਹੈ, ਪਰ ਸਿੱਧੇ ਤੌਰ ਤੇ ਚਾਰ ਘੰਟੇ ਪਹਿਲਾਂ ਏਅਰਪੋਰਟ ਤੇ ਪਹੁੰਚਣਾ ਹੋਏਗਾ ਔਰ ਸਪੈਸ਼ਲ ਚੈਕਿੰਗ ਹੋਏਗੀ। ਤਾਂ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਆਉਣ ਵਾਲੇ ਭਾਰਤ ਪ੍ਰਵਾਸੀ ਨੇ, ਇੱਥੋਂ ਜਾਣ ਵਾਲੇ ਲੋਕ ਨੇ, ਜਦੋਂ ਉੱਥੋਂ ਵਾਪਸੀ ਕਰਨਗੇ ਤਾਂ ਹਰਾਸਮੈਂਟ ਜ਼ਰੂਰ ਹੋ ਸਕਦੀ ਹੈ। ਅੱਗੇ ਵਧਾਂਗੇ। ਉਧਰ ਨਹੀਂ ਸੁਧਰ ਰਹੀ ਦਿੱਲੀ ਦੀ ਆਬੋ ਹਵਾ, ਗੈਸ ਚੈਂਬਰ ਬਣੀ ਹੋਈ ਹੈ ਦਿੱਲੀ ਔਰ ਸਾਹ ਲੈਣਾ ਔਖਾ ਹੋਇਆ। ਦਿੱਲੀ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੱਸੇ ਕਿ A Q I ਚਾਰ ਸੌ ਤੋਂ ਪਾਰ ਦਰਜ ਕੀਤਾ ਗਿਆ ਹੈ। ਆਨੰਦ ਵਿਹਾਰ ਦੇ ਵਿੱਚ A Q I ਚਾਰ ਸੌ ਛੇ ਦਰਜ ਕੀਤਾ ਗਿਆ ਹੈ, ਬਵਾਨਾ ਦੇ ਵਿੱਚ ਚਾਰ ਸੌ ਉੱਨੀ, ਅਸ਼ੋਕ ਵਿਹਾਰ 'ਚ ਚਾਰ ਸੌ ਸੋਲਾਂ। ਪੰਜਾਬ 'ਚ ਪਟਿਆਲਾ 'ਚ ਗੱਲ ਕੀਤੀ ਜਾਏ, ਲੁਧਿਆਣਾ ਦੀ ਗੱਲ ਕੀਤੀ ਜਾਏ ਤਾਂ ਜ਼ਿਆਦਾ ਅੱਜ ਆਬੋ ਹਵਾ ਖਰਾਬ ਹੈ। ਪਟਿਆਲਾ 'ਚ A Q I ਦੋ ਸੌ ਅਠਾਸੀ ਦਰਜ ਕੀਤਾ ਗਿਆ ਤੇ ਲੁਧਿਆਣਾ 'ਚ ਦੋ ਸੌ ਇਕਿਆਸੀ। ਡਾਕਟਰਾਂ ਦੇ ਵੱਲੋਂ ਲੋਕਾਂ ਨੂੰ ਮਾਸਕ ਪਾ ਕੇ ਰੱਖਣ ਦੀ ਸਲਾਹ ਦਿੱਤੀ ਗਈ ਹੈ, ਯਾਨੀ ਕਿ ਇਹ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕੀਤੀ ਜਾਵੇ, ਕਾਫੀ ਜ਼ਿਆਦਾ ਇਸ ਵੇਲੇ ਸਥਿਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਲੁਧਿਆਣਾ ਔਰ ਖਾਸ ਤੌਰ ਤੇ ਪਟਿਆਲਾ, ਦੋ ਜ਼ਿਲ੍ਹਿਆਂ ਦਾ ਜ਼ਿਕਰ ਕਰਾਂਗੇ ਪੰਜਾਬ ਦੇ ਵਿੱਚ, ਔਰ ਅੰਮ੍ਰਿਤਸਰ ਦੇ ਵਿੱਚ ਵੀ ਸੁਧਾਰ ਜਿਹੜਾ ਬਹੁਤ ਜ਼ਿਆਦਾ ਨਹੀਂ ਹੈ। ਤਾਂ ਦੋ ਤਿੰਨ ਦਿਨ ਹਾਲਾਂਕਿ ਮੌਸਮ ਠੀਕ ਰਿਹਾ, ਅਸੀਂ ਕਹਿ ਸਕਦੇ ਹਾਂ ਪੋਲਿਊਸ਼ਨ 'ਚ ਕਾਫੀ ਜ਼ਿਆਦਾ ਕਟੌਤੀ ਵੇਖੀ ਗਈ, ਪਰ ਹੁਣ ਤੋਂ ਫਿਰ ਹੁਣ ਫਿਰ ਤੋਂ ਇਹ ਜਿਹੜੇ ਹਾਲਾਤ ਨੇ ਉਹ ਚਿੰਤਾਜਨਕ ਬਣ ਰਹੇ ਨੇ। ਸਵੇਰ ਵੇਲੇ ਦਾ ਅਸੀਂ A Q I ਦਿਖਾ ਰਹੇ ਹਾਂ ਛੇ ਵਜੇ ਦਾ, ਵੱਖੋ ਵੱਖ ਜ਼ਿਲ੍ਹਿਆਂ ਦਾ, ਬੇਸ਼ੱਕ ਉਹ ਖੰਨਾ ਹੋਏ, ਰੂਪਨਗਰ ਹੋਏ। ਤਾਂ ਵੱਖੋ ਵੱਖ ਮੇਰੇ ਸਹਿਯੋਗੀ ਜੁੜੇ ਨੇ ਸਾਡੇ ਨਾਲ, ਲਾਈਵ ਮੌਜੂਦ ਨੇ। ਉਮੇਸ਼ ਸ਼ਰਮਾ ਚੰਡੀਗੜ੍ਹ ਤੋਂ ਲਾਈਵ ਮੌਜੂਦ ਨੇ, ਰਜਿੰਦਰ ਕੁਮਾਰ ਲੁਧਿਆਣਾ ਤੋਂ ਨੇ ਔਰ ਸੰਦੀਪ ਓਬਰੋਏ ਨੇ ਕਪੂਰਥਲਾ ਤੋਂ। ਸਭ ਤੋਂ ਪਹਿਲਾਂ ਦੁਆਬੇ ਦਾ ਰੁਖ ਕਰਾਂਗੇ, ਕਪੂਰਥਲਾ ਦਾ। ਸੰਦੀਪ, ਕੀ ਕੁਝ ਰਿਪੋਰਟ ਹੈ? ਕਿਉਂਕਿ ਪਿਛਲੇ ਤਿੰਨ ਚਾਰ ਦਿਨ ਤੋਂ ਕਾਫੀ ਸੁਧਾਰ ਸੀ, ਹਵਾ ਜਿਹੜੀ ਹੈ, ਵਾਤਾਵਰਣ ਕਾਫੀ ਸਾਫ਼ ਸੀ, ਪਰ ਹੁਣ ਫਿਰ ਤੋਂ ਕਿਤੇ ਨਾ ਕਿਤੇ ਵਾਧਾ ਹੋਇਆ ਨਜ਼ਰ ਆ ਰਿਹਾ। ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਜੀ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇਹ ਦੱਸਣਾ ਚਾਹੂੰਗਾ, ਇਸ ਵੇਲੇ ਅਸੀਂ ਕਪੂਰਥਲਾ ਦੇ ਸ਼ਹਿਰੀ ਖੇਤਰ 'ਚ ਖੜੇ ਹਾਂ, ਦੁਆਬੇ ਦਾ ਮੇਨ ਜਿਹੜਾ ਜ਼ਿਲ੍ਹਾ ਹੈ, ਔਰ ਤਸਵੀਰਾਂ 'ਚ ਤੁਸੀਂ ਦੇਖੋਗੇ ਕਿ ਜਿਹੜੀ ਇੱਥੇ ਸਥਿਤੀ ਹੈ ਉਹ ਬਾਕੀ ਸੂਬੇ ਨਾਲੋਂ ਥੋੜੀ ਜਿਹੀ ਵੱਖ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜਿਹੜੀ ਆਬੋ ਹਵਾ ਹੈ ਉਹ ਸਾਫ਼ ਹੈ, ਹਜੇ ਫਿਲਹਾਲ ਸਾਫ਼ ਹੈ, ਕਿਉਂਕਿ ਪਹਿਲੇ ਦੋ ਤਿੰਨ ਦਿਨ ਸਥਿਤੀ ਹੋਰ ਸੀ। ਔਰ ਸੂਰਜ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਸੂਰਜ ਚੜ੍ਹ ਚੁੱਕਾ ਹੈ, ਧੁੱਪ ਦੀ ਜਿਹੜੀ ਪਹਿਲੀਆਂ ਕਿਰਨਾਂ ਨੇ ਉਹ ਆ ਚੁੱਕੀਆਂ ਨੇ। ਔਰ ਇਹ ਜਿਹੜਾ ਰਸਤਾ ਹੈ ਸ਼ਹਿਰ ਦਾ ਮੇਨ ਰਸਤਾ ਹੈ, ਇੱਥੋਂ ਸੁਲਤਾਨਪੁਰ ਔਰ ਜਲੰਧਰ ਨੂੰ ਜਾਣ ਵਾਸਤੇ ਰਸਤਾ ਨਿਕਲਦਾ ਹੈ। ਇਸ ਵੇਲੇ ਅਸੀਂ ਇੱਕ ਜਿਮ ਦੇ ਬਾਹਰ ਮੌਜੂਦ ਹਾਂ, ਕਿਉਂਕਿ ਜਿਮ 'ਚ ਇੱਕ ਇਹੋ ਜਿਹਾ ਹੁੰਦਾ ਹੈ ਕਿ ਜਦੋਂ ਲੋਕ ਸਵੇਰੇ ਐਕਸਰਸਾਈਜ਼ ਕਰਨ ਆਉਂਦੇ ਨੇ, ਇਹਨਾਂ ਨੂੰ ਪੁੱਛਦੇ ਆ ਕਿ ਜਦੋਂ ਇਹ ਸਵੇਰੇ ਪਹੁੰਚਦੇ ਨੇ ਜਿਹੜੇ ਐਕਸਰਸਾਈਜ਼ ਕਰਨ ਵਾਸਤੇ ਜਿਹੜੇ ਨੌਜਵਾਨ ਨੇ, ਤਾਂ ਕਿਹੋ ਜਿਹਾ ਮਾਹੌਲ ਹੁੰਦਾ ਹੈ, ਕੀ ਫਰਕ ਉਹਨਾਂ ਨੇ ਦੇਖਿਆ। ਜਦੋਂ ਤੁਸੀਂ ਹੁਣ ਅੱਜ ਸਵੇਰੇ ਆਏ ਸੀਗੇ ਜੀ ਐਕਸਰਸਾਈਜ਼ ਲਈ, ਸਵੇਰੇ ਆਉਂਦੇ ਹੋ, ਜਲਦੀ ਆਉਂਦੇ ਹੋ, ਤਾਂ ਕਿਹੋ ਜਿਹੀ ਸਥਿਤੀ ਹੁੰਦੀ ਹੈ ਵਾਤਾਵਰਣ ਦੀ?
ਅੱਗੇ ਚਾਰ ਪੰਜ ਦਿਨ ਧੁੰਦ ਬਹੁਤ ਪਈ ਆ ਜੀ, ਉਹਦਾ ਕਰਕੇ ਥੋੜੀ ਪ੍ਰੋਬਲਮ ਹੁੰਦੀ, ਲੇਟ ਆਉਣਾ ਪੈਂਦਾ ਜੀ। ਹੁਣ ਚਾਰ ਪੰਜ ਦਿਨ ਹੋ ਗਏ, ਮੌਸਮ ਕੁਝ ਠੀਕ ਆ ਤੇ ਥੋੜਾ ਟਾਈਮ ਨਾਲ ਆਈਦਾ ਵਾ, ਟਾਈਮ ਨਾਲ ਐਕਸਰਸਾਈਜ਼ ਮੁਕਾ ਕੇ ਤਾਂ ਆਪੇ ਘਰਾਂ ਨੂੰ ਜਾਈਦਾ। ਅੱਗੇ ਤੇ ਧੁੰਦ ਦੀ ਥੋੜੇ ਦਿਨ ਬਹੁਤ ਪ੍ਰੋਬਲਮ ਆਈ।
ਇੱਕ ਮੈਂ ਇੱਥੇ ਸਮਝਣਾ ਚਾਹੂੰਗਾ, ਧੁੰਦ ਹੁੰਦੀ ਸੀ, ਫੋਗ ਹੁੰਦੀ ਸੀ ਕਿ ਸਮੋਗ ਹੁੰਦੀ ਸੀ?
ਇਹ ਫੋਗ ਲੱਗਦੀ ਆ ਜੀ ਥੋੜਾ, ਜਿੱਦਾਂ ਧੂਆਂ ਧੂਏ ਦਾ ਵੀ ਹੈਗਾ ਰੌਲਾ, ਜਿੱਦਾਂ ਥੋੜਾ ਜ਼ਿਮੀਂਦਾਰਾਂ ਦਾ ਕਰਕੇ ਜਾਂ ਅੱਗ ਲੱਗੀਆਂ ਕਈ ਕੁਝ ਹੋਇਆ, ਉਹਦਾ ਕਰਕੇ ਵੀ ਥੋੜਾ ਲੱਗਦਾ ਵਾ। ਦੀਵਾਲੀ ਵਿੱਚ ਲੰਘੀ ਆ, ਉਹਦਾ ਕਰਕੇ ਧੂਏ ਦਾ ਕਰਕੇ ਲੱਗਦਾ ਸੀ। ਧੁ ਅਜੇ ਧੁੰਦ ਦਾ ਤਾਂ ਏਡਾ ਕੋਈ ਰੌਲਾ ਲੱਗਦਾ ਨਹੀਂ ਸੀ ਹੈਗਾ।
ਇਹ ਕਹਿੰਦੇ ਸੀ ਸਮੋਗ ਹੁੰਦੀ ਸੀ, ਧੂੰਆਂ ਹੁੰਦਾ ਸੀ, ਤਾਂ ਤੁਸੀਂ ਪਿੰਡਾਂ ਚੋਂ ਆਉਂਦੇ ਹੋ ਇੱਥੇ ਜਿਮ ਦੇ ਵਿੱਚ, ਤਾਂ ਰਸਤੇ 'ਚ ਕੁਝ ਦੇਖਦੇ ਸੀ ਇਹੋ ਜਿਹਾ ਕਿ ਰਸਤੇ 'ਚ ਕਿਤੇ ਅੱਗ ਲੱਗੀ ਹੈ ਜਾਂ ਧੂਏ ਵਰਗੇ ਸੀਗੇ ਹਾਲਾਤ?
ਨਹੀਂ, ਹੁਣ ਜ਼ਿਮੀਂਦਾਰ ਸਿਆਣੇ ਹੋ ਗਏ, ਹੁਣ ਤਾਂ ਕਾਫੀ ਐਤਕੀ ਤਾਂ ਬਹੁਤ ਜ਼ਿਆਦਾ ਕੰਟਰੋਲ ਰਿਹਾ, ਐਤਕੀ ਅੱਗਾ ਉੱਗਾ ਤੇ ਬਹੁਤ ਜ਼ਿਆਦਾ ਕੰਟਰੋਲ ਰਿਹਾ। ਤੇ ਚਲੋ ਥੋੜਾ ਬਹੁਤਾ ਕਈਆਂ ਨੇ ਜਿਨ੍ਹਾਂ ਦੀ ਮਜਬੂਰੀ ਸੀਗੀ, ਜਿਨ੍ਹਾਂ ਕੋਲ ਸੰਦ ਨਹੀਂ ਸੀਗੇ ਕਰਕੇ ਪੂਰਾ ਕੰਟਰੋਲ ਕਰਨ ਨੂੰ ਆਪਦੀ ਪਰਾਲੀ, ਉਹਨਾਂ ਨੂੰ ਲਾਉਣੀ ਪਈ ਮਾੜੀ ਮੋਟੀ, ਪਰ ਐਤਕੀ ਬਹੁਤ ਜ਼ਿਆਦਾ ਕੰਟਰੋਲ ਰਿਹਾ।
ਤੁਸੀਂ ਤੁਸੀਂ ਸ਼ਹਿਰੀ ਖੇਤਰ ਚੋਂ ਆਉਂਦੇ ਹੋ, ਤਾਂ ਜਦੋਂ ਐਕਸਰਸਾਈਜ਼ ਕਰਨ ਆਉਂਦੇ ਸੀ ਧੁੰਦ ਦੇ ਵਿੱਚ ਡਰਾਈਵਿੰਗ ਨੂੰ ਵੀ ਚੈਲੰਜ ਹੁੰਦਾ ਸੀ ਵੀ ਸਵੇਰੇ ਪਹੁੰਚਣਾ ਹੈ, ਜਿਮ ਵੀ ਕਰਨਾ ਹੈ, ਐਕਸਰਸਾਈਜ਼ ਵੀ ਕਰਨੀ ਹੈ, ਫਿਰ ਡਰਾਈਵਿੰਗ ਵੀ ਕਰਨੀ ਹੈ, ਇੱਥੇ ਕੋਈ ਦੁਰਘਟਨਾਵਾਂ ਵੀ ਦੇਖੀਆਂ, ਕੋਈ ਇਦਾਂ ਦਾ ਵੀ ਦੇਖਿਆ ਰਸਤੇ 'ਚ?
ਹਾਂਜੀ, ਬਹੁਤ ਜ਼ਿਆਦਾ ਇਫੈਕਟ ਪੈਂਦਾ, ਕਿਉਂਕਿ ਜਦੋਂ ਧੁੰਦ ਹੁੰਦੀ ਸਾਹਮਣੇ ਤੁਹਾਨੂੰ ਡਰਾਈਵ ਕਰਨਾ ਔਖਾ ਹੈਗਾ। ਰੀਜਨ ਤਾਂ ਹੈਗਾ ਵਾ ਲੇਟ ਬੰਦਾ, ਸਾਰਾ ਪ੍ਰੋਸੈਸ ਲੇਟ ਚੱਲਦਾ ਸਾਰੇ ਦਿਨ ਦਾ। ਹੁਣ ਚਲੋ ਸ਼ਡਿਊਲ ਵਾਈਜ਼ ਜਿੱਦਾਂ ਆਉਂਦੇ ਰੈਗੂਲਰ ਪਹਿਲਾਂ, ਹੁਣ ਥੋੜਾ ਫਰਕ ਹੈਗਾ ਧੁੰਦ ਦਾ ਅੱਗੇ ਨਾਲੋਂ, ਹੁਣ ਸਹੀ ਆ, ਹੁਣ ਧੁੱਪ ਵੀ ਚੜ੍ਹ ਜਾਂਦੀ ਆ ਟਾਈਮ ਨਾਲ, ਤੇ ਅਦਰਵਾਈਜ਼ ਜਿਹੜਾ ਤੁਸੀਂ ਸਾਰੀ ਜਿਹੜੀ ਕੰਮ ਕਰਨਾ ਫਿਨਿਸ਼ ਕਰ ਸਕਦੇ ਹੋ ਉਹਦਾ।
ਇੱਥੇ ਮੈਂ ਸਮਝਣਾ ਚਾਹੂੰਗਾ ਸਿਹਤ ਲਈ ਕਿੰਨਾ ਕੁ ਔਖਾ ਹੁੰਦਾ ਸੀ, ਕਿਉਂਕਿ ਜਦੋਂ ਇਦਾਂ ਸਮੋਗ ਫੈਲਦੀ ਸੀ, ਧੂੰਆਂ ਫੈਲਦਾ ਸੀ, ਤੇ ਕਹਿੰਦੇ ਕਿਤੇ ਨਾ ਕਿਤੇ ਸਾਹ ਦੇ ਵਿੱਚ ਵੀ ਮੁਸ਼ਕਲ ਆਉਂਦੀ ਸੀ ਜਦੋਂ ਤੁਸੀਂ ਆਉਂਦੇ ਸੀ, ਕਿ ਇਹ ਇਦਾਂ ਦਾ ਮਹਿਸੂਸ ਕੀਤਾ ਹੈ?
ਜਦੋਂ ਧੁੰਦ ਸੀ ਉਦੋਂ ਥੋੜ੍ਹੀ ਸੀ ਪ੍ਰੋਬਲਮ ਆਈ ਸੀ, ਬਾਕੀ ਹੁਣ ਤਾਂ ਮੌਸਮ ਬਹੁਤ ਵਧੀਆ ਹੋ ਗਿਆ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਵੈਦਰ ਵੀ ਵਧੀਆ ਹੋ ਗਿਆ, ਅਪ ਡਾਊਨ ਵਾਸਤੇ ਬਹੁਤ ਵਧੀਆ ਹੈਗਾ, ਮੌਸਮ ਬਹੁਤ ਵਧੀਆ ਹੈਗਾ। ਤੇ ਬਾਕੀ ਔਰ
ਧੁੰਦ 'ਚ ਕਿਹੜੇ ਕਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਦੇ ਸੀ, ਕੀ ਕੀ ਮੁਸ਼ਕਲ ਆਉਂਦੀ ਸੀ ਜਦੋਂ ਧੁੰਦ ਸੀਗੀ? ਹੁਣ ਤਾਂ ਚਲੋ ਅੱਜ ਸੂਰਜ ਦੀ ਕਿਰਨ ਪੈ ਗਈ ਹੈ, ਧੁੱਪ ਵੀ ਨਿਕਲ ਗਈ ਹੈ, ਤਾਂ ਉਸ ਵੇਲੇ ਕਿਹੋ ਜਿਹਾ ਮੁਸ਼ਕਲ ਹੁੰਦੀ ਸੀ?
ਮੇਨ ਪ੍ਰੋਬਲਮ ਡਰਾਈਵਿੰਗ ਦੇ ਵਿੱਚ ਆਉਂਦੀ, ਆਉਣ ਜਾਣ ਰਸਤੇ 'ਚ ਕਾਫੀ ਮੁਸ਼ਕਲ ਆਉਂਦੀ ਹੈ, ਬੰਦਾ ਲੇਟ ਹੋ ਜਾਂਦਾ। ਜਿੱਥੇ ਦਸ ਮਿੰਟ ਦਾ ਰਸਤਾ ਉਹ ਅੱਧੇ ਘੰਟੇ ਦਾ ਰਸਤਾ ਕਵਰ ਹੁੰਦਾ ਵਾ, ਤੇ ਕਾਫੀ ਤਰ੍ਹਾਂ ਦੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਵਾ ਇਹਦੇ ਤੋਂ। ਥੋੜ੍ਹਾ।
ਇੱਕ ਟੂ ਵੀਲਰ ਲਈ ਚੈਲੰਜ ਹੁੰਦਾ ਜਦੋਂ ਫੋਰ ਵੀਲਰ ਤਾਂ ਆਉਂਦਾ, ਟੂ ਵੀਲਰ ਦੀ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਆਉਣਾ ਹੈ ਜਾਂ ਫਿਰ ਹੋਰ ਕੰਮ ਤੇ ਜਾਣਾ ਹੈ, ਤਾਂ ਫਿਰ ਟੂ ਵੀਲਰ ਲਈ ਕਿੰਨੀ ਕੁ ਮੁਸ਼ਕਲ ਸੀ?
ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਸਰ, ਅੱਗੇ ਕੁਝ ਨਜ਼ਰ ਹੀ ਕੁਝ ਨਹੀਂ ਹੁੰਦਾ ਗਾ, ਬਿਲਕੁਲ ਸਲੋ ਚੱਲਦੇ ਪਾਉਂਦਾ। ਹਾਂ, ਹਰੇਕ ਬੰਦੇ ਨੂੰ ਮੁਸ਼ਕਲ ਹੁੰਦੀ ਹੈਗੀ। ਹੁਣ ਇਹ ਮੌਸਮ ਠੀਕ ਹੈ।
ਹਰੇਕ ਬੰਦੇ ਨੂੰ ਮੁਸ਼ਕਲ ਹੁੰਦੀ ਸੀ। ਇੱਕ ਵਾਰੀ ਤੁਹਾਡੇ ਕੋਲ ਤੋਂ ਸਮਝਣਾ ਚਾਹਾਂਗੇ, ਤੁਸੀਂ ਜਦੋਂ ਫਿਰ ਇਹ ਧੁੰਦ ਪੈਂਦੀ ਸੀ ਕਿ ਆਪਣੇ ਸ਼ਡਿਊਲ 'ਚ ਵੀ ਚੇਂਜ ਕੀਤਾ, ਜਦੋਂ ਸਵੇਰੇ ਆਉਂਦੇ ਸੀ ਤੇ ਹੁਣ ਬਦਲਿਆ ਸਮਾਂ?
ਜੀ
ਹਾਂਜੀ ਹਾਂਜੀ, ਜਿੱਦਾਂ ਸਵੇਰੇ ਜੋ ਧੁੰਦ ਜ਼ਿਆਦਾ ਹੋ ਜਾਂਦੀ ਸੀਗੀ, ਫਿਰ ਥੋੜ੍ਹਾ ਜਿਹਾ ਉੱਠਣਾ ਮੁਸ਼ਕਲ ਹੋ ਜਾਂਦਾ ਸੀਗਾ ਤੇ ਆਉਣਾ ਵੀ ਥੋੜ੍ਹਾ ਵਿਜ਼ੀਬਲ ਘੱਟ ਹੁੰਦਾ ਸੀਗਾ। ਇਸ ਕਰਕੇ ਹੁਣ ਜਿੱਦਾਂ ਧੁੱਪ ਵਗੈਰਾ ਨਿਕਲ ਗਈ ਆ, ਹੁਣ ਸਾਨੂੰ ਉਹੀ ਟਾਈਮਿੰਗ ਅਸੀਂ ਦੁਬਾਰਾ ਆ ਗਏ ਆ ਜੋ ਪਹਿਲਾਂ ਜਿਮ ਆਉਂਦੇ ਸੀਗੇ, ਤੇ ਹੁਣ ਠੀਕ ਹੋਣ ਲੱਗ ਪਿਆ ਮੌਸਮ, ਥੋੜ੍ਹਾ ਵਧੀਆ ਹੋਣ ਲੱਗ ਪਿਆ ਅੱਗੇ ਨਾਲੋਂ।
ਸੋ ਇੱਥੇ ਇਹਨਾਂ ਨੇ ਦੱਸਿਆ ਹੈ ਕਿ ਜਿਹੜੀ ਧੁੰਦ ਜਿਹੜੀ ਸੀਗੀ ਉਹ ਕੁਝ ਦਿਨਾਂ ਤੋਂ ਘਟ ਗਈ ਹੈ ਔਰ ਜਿਹੜਾ ਜਿਮ ਦਾ ਸ਼ਡਿਊਲ ਹੈ ਜਾਂ ਹੋਰ ਦਿਨਚਰਿਆ ਹੈ ਉਹ ਪੂਰੇ ਟਾਈਮ ਦੇ ਉੱਤੇ ਕੀਤੀ ਜਾ ਰਹੀ ਹੈ ਔਰ ਧੁੱਪ ਵੀ ਅੱਜ ਨਿਕਲੀ ਹੈ ਔਰ ਅਸੀਂ ਵੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਵਾਤਾਵਰਣ ਹੈ ਇਹ ਸਾਫ਼ ਹੋਵੇਗਾ ਤਾਂ ਕਿ ਹਰ ਬੰਦਾ ਆਪਣੀ ਦਿਨਚਰਿਆ ਟਾਈਮ ਨਾਲ ਸ਼ੁਰੂ ਕਰ ਸਕੇ।
ਜੀ ਠੀਕ ਹੈ। ਹੂੰ ਹੂੰ ਬਿਲਕੁਲ ਠੀਕ ਹੈ।
ਜੀ।
ਔਰ ਹੁਣ ਰੁਖ ਕਰਦੇ ਹਾਂ ਅਸੀਂ ਰਜਿੰਦਰ ਦਾ। ਲੁਧਿਆਣਾ ਦੇ ਵਿੱਚ ਕਾਫੀ ਜ਼ਿਆਦਾ ਦੱਸ ਦਈਏ ਕਿ ਅੱਜ ਕਹਿ ਸਕਦੇ ਹਾਂ ਹਵਾ ਦੀ ਗੁਣਵੱਤਾ ਜਿਹੜੀ ਹੈ ਉਹ ਪੂਅਰ ਕੈਟਾਗਰੀ ਦੇ ਵਿੱਚ ਹੈ। ਰਜਿੰਦਰ, ਕੀ ਕੁਝ ਤਸਵੀਰਾਂ ਔਰ ਇਸ ਦੀ ਵਜ੍ਹਾ ਕੀ ਮੰਨੀਏ, ਕਿਉਂਕਿ ਤਿੰਨ ਚਾਰ ਦਿਨ ਸਾਫ਼ ਰਹਿੰਦਾ ਹੈ ਮੌਸਮ, ਉਸ ਤੋਂ ਬਾਅਦ ਫਿਰ ਸਥਿਤੀ?
ਬਿਲਕੁਲ ਗੁਰਜੋਤ, ਜੇਕਰ ਲੁਧਿਆਣਾ ਦੀ ਗੱਲ ਕਰੀਏ ਤਾਂ ਇੱਕ ਇੰਡਸਟਰੀਅਲ ਟਾਊਨ ਦੇ ਵਜੋਂ ਜਿਹੜਾ ਲੁਧਿਆਣਾ ਸ਼ਹਿਰ ਨੂੰ ਜਿਹੜਾ ਜਾਣਿਆ ਜਾਂਦਾ ਔਰ ਵੱਡੀ ਤਾਦਾਦ ਦੇ ਵਿੱਚ ਇੱਥੇ ਹੌਜਰੀ ਇੰਡਸਟਰੀ ਹੈ ਔਰ ਇਸ ਤੋਂ ਇਲਾਵਾ ਸਾਈਕਲ ਇੰਡਸਟਰੀ ਹੈ, ਤਾਂ ਕਿਤੇ ਨਾ ਕਿਤੇ ਵੱਡਾ ਕਾਰਨ ਇਸ ਨੂੰ ਵੀ ਮੰਨਿਆ ਜਾ ਸਕਦਾ ਹੈ। ਬੇਸ਼ੱਕ ਹਾਲ ਹੀ ਦੇ ਵਿੱਚ ਜਿਹੜੇ ਕਿਸਾਨਾਂ ਦੇ ਵੱਲੋਂ ਜਿਹੜੀ ਆ ਪਰਾਲੀ ਜਲਾਉਣ ਨੂੰ ਲੈ ਕੇ ਲਗਾਤਾਰ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ, ਇਸ ਦੇ ਨਾਲ ਜਿਹੜਾ ਕਾਫੀ ਪੰਜਾਬ ਦਾ ਜਿਹੜਾ ਵਾਤਾਵਰਨ ਆ ਉਸ ਦਾ ਜਿਹੜਾ ਪ੍ਰਦੂਸ਼ਣ ਲੈਵਲ ਆ ਉਹ ਕਾਫੀ ਉੱਪਰ ਦੇਖਣ ਨੂੰ ਮਿਲਿਆ ਸੀ।
ਹੂੰ
ਔਰ ਇਸੇ ਦੇ ਚੱਲਦਿਆਂ ਅੱਜ ਲੁਧਿਆਣਾ ਦੀ ਗੱਲ ਕਰੀਏ ਤਾਂ ਦੋ ਸੌ ਬਿਆਸੀ ਦੇ ਕਰੀਬ ਹੈ ਜਿਹੜਾ ਕਿ ਪੂਅਰ ਹੈ। ਤਾਂ ਇਹ ਇੱਕ ਤਸਵੀਰ ਜਿਹੜੀ ਹੈ ਮੈਂ ਸਭ ਤੋਂ ਪਹਿਲਾਂ ਦਿਖਾਵਾਂਗੇ, ਦੱਖਣੀ ਬਾਈਪਾਸ ਹੈ ਜਿਹੜਾ ਮਲੇਰਕੋਟਲਾ ਫਿਰੋਜ਼ਪੁਰ ਰੋਡ ਨੂੰ ਜੋੜਦਾ ਔਰ ਇੱਥੇ ਦੀ ਜਿਹੜੀ ਤਸਵੀਰ ਹੈ ਉਹ ਜ਼ਰੂਰ ਦਿਖਾਵਾਂਗੇ ਕਿ ਲੋਕ ਜਿਹੜੇ ਟਰੈਵਲਿੰਗ ਜ਼ਰੂਰ ਕਰ ਰਹੇ ਨੇ, ਲੇਕਿਨ ਮੂੰਹ ਤੇ ਉਹਨਾਂ ਦੇ ਜਿਹੜੇ ਆ ਰੁਮਾਲ ਬੰਨਿਆ ਹੋਇਆ ਜਾਂ ਉਹਨਾਂ ਨੇ ਮਾਸਕ ਲਗਾਇਆ ਹੋਇਆ। ਤਾਂ ਇਸ ਦੀ ਜਿਹੜੀ ਮੁੱਖ ਵਜ੍ਹਾ ਕਹੀ ਜਾ ਸਕਦੀ ਹੈ ਕਿ ਬੇਸ਼ੱਕ ਹਵਾ ਦੀ ਗੁਣਵੱਤਾ ਦੇ ਵਿੱਚ ਥੋੜਾ ਜਿਹਾ ਸੁਧਾਰ ਹੋਇਆ ਹੈ, ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਜਿਹੜੀ ਹਾਲੇ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਹਲਕੀ ਤੋਂ ਦਰਮਿਆਨੀ ਜਿਹੜੀ ਆ ਸਮੋਗ ਆ ਉਹ ਵੀ ਸੜਕਾਂ ਤੇ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ। ਬੇਸ਼ੱਕ ਜਿਹੜੀ ਆ ਧੁੱਪ ਨਿਕਲ ਚੁੱਕੀ ਆ ਔਰ ਕਿਤੇ ਨਾ ਕਿਤੇ ਵਿਜ਼ੀਬਿਲਟੀ ਨੂੰ ਲੈ ਕੇ ਜਿਹੜੇ ਲੋਕ ਆ ਸਵੇਰ ਦੇ ਸਮੇਂ ਜਿਹੜਾ ਉਹ ਜ਼ਰੂਰ ਸਫ਼ਰ ਕਰਦੇ ਨੇ, ਪਰ ਦੂਸਰੇ ਪਾਸੇ ਇਹ ਅੱਠ ਵਜੇ ਤੋਂ ਬਾਅਦ ਦਾ ਸਮਾਂ ਤਾਂ ਲੋਕ ਜਿਹੜੇ ਘਰਾਂ ਤੋਂ ਬਾਹਰ ਜ਼ਰੂਰ ਨਿਕਲ ਰਹੇ ਨੇ, ਚਾਹੇ ਬੱਚਿਆਂ ਨੂੰ ਸਕੂਲ ਛੱਡਣਾ ਹੋਵੇ, ਚਾਹੇ ਕੰਮਕਾਰ ਤੇ ਜਾਣਾ ਹੋਵੇ, ਤਾਂ ਲੋਕ ਆਪਣੇ ਮੂੰਹ ਤੇ ਮਾਸਕ ਲਗਾ ਕੇ ਜਿਹੜਾ ਬੇਸ਼ੱਕ ਠੰਡ ਹੈਗੀ ਆ ਪਰ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਹਲਕੀ ਤੋਂ ਦਰਮਿਆਨੀ ਜਿਹੜੀ ਆ ਉਹ ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਉਹ ਜ਼ਰੂਰ ਕਰਨਾ ਪੈ ਰਿਹਾ।
ਠੀਕ ਹੈ ਜੀ,
ਇਸ ਦੀ ਮੁੱਖ ਵਜ੍ਹਾ ਇੱਕ ਜੀ।
ਬਿਲਕੁਲ। ਔਰ ਇਹ ਅਸੀਂ ਦੇਖ ਰਹੇ ਹਾਂ, ਹਾਲਾਂਕਿ ਮੌਸਮ ਲੱਗ ਰਿਹਾ ਸਾਫ਼, ਪਰ ਕਿਤੇ ਨਾ ਕਿਤੇ ਜੋ ਮਹਿਸੂਸ ਹੁੰਦਾ ਉਸ ਦੇ ਵਿੱਚ ਫਰਕ ਹੁੰਦਾ ਹੈ। ਉਮੇਸ਼ ਦਾ ਰੁਖ ਕਰਾਂਗੇ, ਉਮੇਸ਼ ਸਾਡੇ ਨਾਲ ਚੰਡੀਗੜ੍ਹ ਤੋਂ ਲਾਈਵ ਮੌਜੂਦ ਨੇ। ਉਮੇਸ਼, ਲੁਧਿਆਣਾ ਦੀ ਗੱਲ ਕਰੀਏ ਤਾਂ ਕਾਫੀ ਸਥਿਤੀ ਅੱਜ ਖਰਾਬ ਹੈ ਪ੍ਰਦੂਸ਼ਣ ਨੂੰ ਲੈ ਕੇ, ਕਪੂਰਥਲਾ 'ਚ ਠੀਕ ਠਾਕ ਹੈ ਮੌਸਮ, ਚੰਡੀਗੜ੍ਹ ਦੀ ਕੀ ਰਿਪੋਰਟ ਹੈ?
ਦੇਖੋ, ਚੰਡੀਗੜ੍ਹ ਬਿਲਕੁਲ ਜੇ ਆਪਾਂ ਗੱਲ ਕਰੀਏ ਪਿਛਲੇ ਕੁਝ ਦਿਨਾਂ ਤੋਂ ਜੇ ਏਅਰ ਕੁਆਲਿਟੀ ਦੀ ਗੱਲ ਕਰੀਏ, ਹਾਲਾਂਕਿ ਹੱਲੇ ਵੀ ਅਨਹੈਲਦੀ ਹੈ, ਲੇਕਿਨ ਤਿੰਨ ਮੋਨੀਟਰਿੰਗ ਸੈਂਟਰ ਹੈ ਚੰਡੀਗੜ੍ਹ ਵਿੱਚ, ਸੈਕਟਰ ਬਾਈ, ਸੈਕਟਰ ਤਰਵੰਜਾ ਤੇ ਸੈਕਟਰ ਪੱਚੀ ਵਿੱਚ।
ਹੂੰ
ਬਾਈ ਤੇ ਤਰਵੰਜਾ ਚ ਹਾਲੇ ਵੀ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਉਹ ਅਨਹੈਲਦੀ ਹੈ, ਲੇਕਿਨ ਸੈਕਟਰ ਜਿਹੜਾ ਪੱਚੀ ਵਾਲਾ ਉਹ ਮੋਡਰੇਟ ਤੇ ਆ ਗਿਆ। ਲੇਕਿਨ ਜੇ ਸ਼ਹਿਰ ਦੀ ਗੱਲ ਕਰੀਏ, ਸਮੋਕ ਤੇ ਫੌਗ ਨਹੀਂ ਹੈ। ਮੈਂ ਇਸ ਸਮੇਂ ਚੰਡੀਗੜ੍ਹ ਸੈਕਟਰ ਸਤਾਰਾਂ ਮਟਕਾ ਚੌਂਕ ਹੈ ਜਿਹੜਾ, ਉੱਥੇ ਮੌਜੂਦ ਹਾਂ ਤੇ ਇੱਥੋਂ ਤੋਂ ਮੈਂ ਇਸ ਕਰਕੇ ਆਪਾਂ ਲਾਈਵ ਦੇਣ ਦਾ ਮਕਸਦ ਹੈ ਕਿ ਸਾਹਮਣੇ ਤੁਹਾਨੂੰ ਜੇ ਮੈਂ ਜ਼ੂਮ ਕਰਕੇ ਕਹਾਂ ਆਪਣੀ ਵੀਡੀਓ ਜਰਨਲਿਸਟ ਨੂੰ ਅਜੇ ਨੂੰ ਕਿ ਜਿਹੜੀ ਪਹਾੜੀਆਂ ਜਿਹੜੀ ਲੁਕ ਗਈ ਸੀਗੀਆਂ ਧੂਏ ਦੇ ਗੁਬਾਰ ਵਿੱਚ, ਫੌਗ ਵਿੱਚ ਜਾਂ ਸਮੋਗ ਵਿੱਚ, ਅੱਜ ਜੋ ਪਹਾੜੀਆਂ ਜੇ ਤੁਸੀਂ ਜਿੱਦਾਂ ਜ਼ੂਮ ਕਰਕੇ ਦਿਖਾ ਰਹੇ ਹਾਂ ਸੀ, ਉਹ ਪਹਾੜੀਆਂ ਇੱਥੋਂ ਨਜ਼ਰ ਆ ਰਹੀਆਂ ਨੇ ਔਰ ਇਹ ਸ਼ਿਵਾਲਿਕ ਹਿਲਸ ਹੈ।
ਹੂੰ ਹੂੰ
ਇਹਦਾ ਮਤਲਬ ਹੈ ਕਿ ਸ਼ਹਿਰ ਦੀ ਆਬੋ ਹਵਾ ਫਿਲਹਾਲ ਇੱਕ ਠੀਕ ਹੈ, ਰੋਸ਼ਨੀ ਪ੍ਰੋਪਰ ਹੈ। ਸਵੇਰੇ ਸੱਤ ਸਾਢੇ ਸੱਤ ਵਜੇ ਦਾ ਸੂਰਜ ਨਿਕਲਦਾ, ਉਦਾਂ ਹੀ ਟਾਈਮ ਨੇ ਨਿਕਲ ਰਿਹਾ ਹੈ, ਰੋਸ਼ਨੀ ਪ੍ਰੋਪਰ ਹੈ, ਵਿਜ਼ਿਬਿਲਟੀ ਬਹੁਤ ਸਹੀ ਹੈ। ਕੁੱਲ ਮਿਲਾ ਕੇ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲੀ ਹੈ ਪਿਛਲੇ ਕੁਝ ਦਿਨਾਂ ਦੀ ਆਪਾਂ ਗੱਲ ਕੀਤੀ ਜਾਵੇ, ਕਿਉਂਕਿ ਲੁਧਿਆਣਾ ਜਾਂ ਬਾਕੀ ਸ਼ਹਿਰਾਂ ਦੀ ਗੱਲ ਕੀਤੀ ਜਾਵੇ, ਇੰਡਸਟਰੀਅਲ ਏਰੀਆ ਆ ਜਾਂਦਾ ਹੈ, ਥੋੜੀ ਆਬੋ ਹਵਾ ਖਰਾਬ ਹੈ, ਲੇਕਿਨ ਚੰਡੀਗੜ੍ਹ ਦੀ ਫਿਲਹਾਲ ਲੋਕਾਂ ਨੂੰ ਰਾਹਤ ਹੈ।
ਹੂੰ
ਜਿੱਦਾਂ ਮੈਂ ਜ਼ੂਮ ਕਰਕੇ ਦਿਖਾਇਆ ਕਿ ਇਹ ਪਹਾੜੀਆਂ ਨਜ਼ਰ ਨਹੀਂ ਆਉਂਦੀ ਸੀ, ਵਿਜ਼ਿਬਿਲਟੀ ਬਹੁਤ ਘੱਟ ਸੀ, ਸਮੋਗ ਸੀ। ਲਗਾਤਾਰ ਡਾਕਟਰਾਂ ਨਾਲ ਅਸੀਂ ਐਕਸਪਰਟ ਨਾਲ ਗੱਲ ਕਰਦੇ ਰਹੇ, ਮਰੀਜ਼ਾਂ ਕੇ ਜਿਹੜੇ ਲੋਕ ਨੇ ਬਾਹਰ ਨਾ ਨਿਕਲਣ, ਸੈਰ ਨਾ ਕਰਨ, ਲੇਕਿਨ ਚੰਡੀਗੜ੍ਹ ਇਹੋ ਜਿਹਾ ਸ਼ਹਿਰ ਹੈ ਜਿੱਥੇ ਲੋਕੀ ਸਵੇਰੇ ਤੇ ਸ਼ਾਮ ਸੈਰ ਕਰਨਾ ਪਸੰਦ ਕਰਦੇ ਨੇ। ਸੜਕਾਂ ਦੇ ਕਿਨਾਰੇ ਲੇਜ਼ਰ ਵੈਲੀ ਹੋਏ, ਸੈਕਟਰ ਦਸ ਹੋਏ, ਤਮਾਮ ਇਹ ਸ਼ਹਿਰ ਨੇ, ਸੁਖਨਾ ਲੇਕ ਹੋਏ।
ਜੀ
ਲੇਕਿਨ ਹੁਣ ਤੁਸੀਂ ਦੇਖੋ ਕਿ ਰੋਡ ਬਿਲਕੁਲ ਕਲੀਅਰ ਨਜ਼ਰ ਆ ਰਿਹਾ, ਕਲੀਅਰ ਵਿਜ਼ਿਬਿਲਟੀ ਹੈ, ਧੁੱਪ ਨਿਕਲ ਚੁੱਕੀ ਹੈ ਔਰ ਐਦਾਂ ਦਾ ਹੀ ਮੌਸਮ ਆਉਣ ਵਾਲੇ। ਹਾਲਾਂਕਿ ਠੰਡ ਜ਼ਰੂਰ ਵੱਧਦੀ ਜਾ ਰਹੀ ਹੈ, ਦਿਨ ਪਰ ਦਿਨ ਠੰਡ ਵੱਧਦੀ ਜਾ ਰਹੀ ਹੈ। ਰਾਤ ਦਾ ਵੀ ਟੈਂਪਰੇਚਰ ਘੱਟ ਹੈ, ਸਵੇਰ ਦਾ ਵੀ ਜਿਹੜਾ ਘੱਟ ਹੈ, ਦਿਨ ਦਾ ਟੈਂਪਰੇਚਰ ਥੋੜਾ ਜਿਹਾ ਵੱਧਦਾ ਹੈ ਜਿੱਦਾਂ ਜਿੱਦਾਂ ਧੁੱਪ ਵੱਧਦੀ ਹੈ।
ਬਿਲਕੁਲ ਹੂੰ
ਜੀ।
ਜੀ ਬਿਲਕੁਲ। ਔਰ ਉਮੇਸ਼, ਬਹੁਤ ਬਹੁਤ ਸ਼ੁਕਰੀਆ ਤਮਾਮ ਤਸਵੀਰਾਂ ਦਿਖਾਉਣ ਦੇ ਲਈ, ਜਾਣਕਾਰੀ ਲਈ। ਤਾਂ ਬਾਕੀ ਵੀ ਸਾਡੇ ਸਹਿਯੋਗੀ ਜੁੜੇ ਔਰ ਉਹਨਾਂ ਦਾ ਵੀ ਧੰਨਵਾਦ ਹੈ। ਸ਼ਹਿਰ ਸ਼ਹਿਰ ਹਵਾ ਦੇ ਵਿੱਚ ਜ਼ਹਿਰ ਹੈ। ਹਾਲਾਂਕਿ ਇਹ ਸਥਿਤੀ ਜ਼ਿਆਦਾ ਦਿੱਲੀ ਦੀ ਇਸ ਵੇਲੇ ਬਹੁਤ ਜ਼ਿਆਦਾ ਖਰਾਬ ਹੈ। ਪੰਜਾਬ ਦੀ ਗੱਲ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ ਤਾਂ ਪਹਿਲਾਂ ਦੇ ਨਾਲੋਂ ਕਿਤੇ ਸੁਧਾਰ ਹੈ। ਅੱਗੇ ਵਧਾਂਗੇ, ਉਧਰ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਨ ਤੇ ਵਿਵਾਦ ਹੋ ਗਿਆ ਹੈ। ਦੱਸੇ ਕਿ ਸ਼੍ਰੋਮਣੀ ਕਮੇਟੀ ਨੇ ਮਾਮਲੇ ਤੇ ਸਖਤ ਨੋਟਿਸ ਲਿਆ ਹੈ ਔਰ ਐਸਜੀਪੀਸੀ ਪ੍ਰਧਾਨ ਨੇ ਵੀਡੀਓ ਤੇ ਸਖਤ ਇਤਰਾਜ਼ ਜਤਾਇਆ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਨਕਲ ਕਰਨਾ ਸਿੱਖ ਮਰਿਆਦਾ ਦੇ ਉਲਟ ਹੈ, ਉਹਨਾਂ ਨੇ ਕਿਹਾ। ਸ਼੍ਰੋਮਣੀ ਕਮੇਟੀ ਨੇ ਪੜਤਾਲ ਦੇ ਲਈ ਦੱਸੇ ਕਿ ਪ੍ਰਚਾਰਕ ਭੇਜੇ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਰਿਪੋਰਟ ਜਾਏਗੀ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ। ਇੱਕ ਸ਼ਖਸ ਨੇ ਗੁਰੂ ਨਾਨਕ ਦੇਵ ਜੀ ਦੀ ਨਕਲ ਕੀਤੀ ਹੈ। ਸ਼੍ਰੋਮਣੀ ਕਮੇਟੀ ਦਫ਼ਤਰ ਤੋਂ ਜਾਰੀ ਬਿਆਨ 'ਚ ਐਡਵੋਕੇਟ ਹਰਜਿੰਦਰ ਧਾਮੀ ਨੇ ਕਿਹਾ ਹੈ ਕਿ ਮੁੱਢਲੇ ਤੌਰ ਤੇ ਮਿਲੀ ਜਾਣਕਾਰੀ ਮੁਤਾਬਿਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਮੱਧ ਪ੍ਰਦੇਸ਼ ਦੇ ਸ਼ਾਹਡੋਲ ਦੇ ਵਿੱਚ ਸਿੰਧੀ ਭਾਈਚਾਰੇ ਦੇ ਵੱਲੋਂ ਕੀਤੇ ਗਏ ਇੱਕ ਸਮਾਗਮ ਦੀ ਦੱਸੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਿੱਖ ਧਰਮ ਅੰਦਰ ਗੁਰੂ ਸਾਹਿਬਾਨ ਦੀ ਨਕਲ ਕਰਨ ਦੀ ਸਖਤ ਮਨਾਹੀ ਹੈ ਤੇ ਇਸ ਵੀਡੀਓ ਦੇ ਨਾਲ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਵੱਜੀ ਹੈ।
ਤਾਂ ਇਸ ਸਾਰੇ ਮਾਮਲੇ ਦੇ ਵਿੱਚ ਅੰਮ੍ਰਿਤਸਰ 'ਚ ਸਮਾਜ ਸੇਵੀਆਂ ਨੇ ਡੀਸੀ ਦੇ ਨਾਲ ਮੁਲਾਕਾਤ ਕੀਤੀ ਹੈ। ਡੀਸੀ ਦੇ ਕੋਲ ਸ਼ਿਕਾਇਤ ਦਰਜ ਕਰਾਈ ਗਈ ਹੈ। ਸ਼ਰਾਰਤੀ ਅਨਸਰਾਂ ਦੇ ਖਿਲਾਫ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਕਿਸੇ ਵੀ ਹਾਲਤ ਦੇ ਵਿੱਚ, ਕਿਸੇ ਵੀ ਸੂਰਤ ਦੇ ਵਿੱਚ ਅਸੈਪਟੇਬਲ ਨਹੀਂ ਹੈ ਕਿ ਇਸ ਤਰੀਕੇ ਦੇ ਨਾਲ ਕਿਸੇ ਦੇ ਵੱਲੋਂ ਸਵਾਂਗ ਰਚਾਇਆ ਜਾਵੇ, ਨਕਲ ਕੀਤੀ ਜਾਵੇ ਔਰ ਸਿੱਧੇ ਤੌਰ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ।
ਇੱਕ ਲਗਾਤਾਰ ਵੀਡੀਓ ਵਾਇਰਲ ਹੋ ਰਹੀ ਆ, ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਤੁਸੀਂ ਅੱਜ ਮੰਗ ਪੱਤਰ ਦਿੱਤਾ ਡੀਸੀ ਨੂੰ, ਕੀ ਕਹਿਣਾ?
ਦੇਖੋ, ਗੁਰੂ ਨਾਨਕ ਸਾਹਿਬ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਨਾਂ ਦੇ ਬਰੋਬਰ ਤੇ ਕੁਰਸੀ ਡਾਹ ਕੇ ਇੱਕ ਬੰਦਾ ਨਕਲੀ ਦਾੜੀ ਲਾ ਕੇ ਗੁਰੂ ਨਾਨਕ ਸਾਹਿਬ ਦਾ ਸਵਾਂਗ ਰਚ ਕੇ ਜਿਹੜਾ ਉੱਥੇ ਬੈਠਾ ਵਾ, ਔਰ ਕੁਛ ਨੰਗੇ ਸਿਰ ਤੇ ਕੁਛ ਜਿਹੜੇ ਜੋੜੇ ਲੈ ਕੇ ਉੱਥੇ ਭੱਜੇ ਫਿਰਦੇ, ਤੇ ਵੀਡੀਓ ਨੈੱਟ ਤੇ ਵਾਇਰਲ ਹੋ ਰਹੀ ਆ ਔਰ ਉਹਦੇ ਨਾਲ ਸਿੱਖ ਸੰਗਤ ਦੇ ਵਿੱਚ ਬਹੁਤ ਭਾਰੀ ਰੋਸ ਆ। ਔਰ ਇਹ ਜਿਹੜੇ ਸ਼ਰਾਰਤੀ ਬੰਦੇ ਬਾਰ-ਬਾਰ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ, ਕਿਉਂਕਿ ਕਿਸੇ ਦਾੜੀ ਤੇ ਕੇਸ ਵਾਲੇ ਦੇ ਤੇ ਇੰਨੀ ਜ਼ਰੂਰਤ ਹੈਗੀ ਨਹੀਂ ਉਹ ਕਰੇ। ਇਹ ਉਹੀ ਘਟੀਆ ਬੰਦੇ ਕਰਦੇ ਹੁੰਦੇ ਆ ਜਿਹੜੇ ਸ਼ਰਾਰਤੀ ਅਨਸਰ, ਜਿਨ੍ਹਾਂ ਨੂੰ ਪਲਾਨ ਕਰਕੇ ਲਿਆਂਦਾ ਜਾਂਦਾ ਔਰ ਇਹ ਪਲਾਨ ਕਰਕੇ ਵੀਡੀਓ ਬਣਾਈ ਗਈ ਆ। ਸਾਡੀ ਤੇ ਇੰਨੀ ਹੈਸੀਅਤ ਹੀ ਨਹੀਂ ਹੈਗੀ ਵੀ ਅਸੀਂ ਗੁਰੂ ਸਾਹਿਬ ਦਾ ਸਵਾਂਗ ਰਚ ਕੇ ਜਾਂ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਬਰੋਬਰ ਕੁਰਸੀ ਲਾ ਕੇ ਬਹਿ ਜਾਏ, ਤਾਂ ਨਾ ਕਿਸੇ ਇੰਨੀ ਸਾਧ ਦੀ ਆ। ਇਹ ਕੰਮ ਸਿਰਸੇ ਵਾਲੇ ਨੇ ਕੀਤਾ, ਉਹਨੂੰ ਪੁੱਛ ਲਓ, ਹਲੇ ਤੱਕ ਲਕੀਰਾਂ ਕੱਢਣ ਡਿਆ ਤੇ ਮਾਫੀਆਂ ਮੰਗਦਾ ਫਿਰਦਾ।
ਉਧਰ ਸੁਖਬੀਰ ਸਿੰਘ ਬਾਦਲ ਤੇ ਸਿੰਘ ਸਾਹਿਬਾਨਾਂ ਦੇ ਪੈਂਡਿੰਗ ਫੈਸਲਿਆਂ ਦੇ ਵਿਚਾਲੇ ਕੱਲ ਸ਼ਾਮ ਅੰਮ੍ਰਿਤਸਰ 'ਚ ਵੱਡੀ ਬੈਠਕ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਦੱਸਦੇ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਰਿਹਾਇਸ਼ ਤੇ ਇਹ ਮੀਟਿੰਗ ਹੋਈ ਹੈ। ਗਿਆਨੀ ਹਰਪ੍ਰੀਤ ਸਿੰਘ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਰਹੇ ਨੇ। ਇਸ ਤੋਂ ਇਲਾਵਾ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਇਸ ਮੀਟਿੰਗ 'ਚ ਮੌਜੂਦ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੀ ਸ਼ਾਮਲ ਰਹੇ ਨੇ। ਮੀਟਿੰਗ ਤੋਂ ਬਾਅਦ ਦੱਸੇ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਇੱਕ ਆਮ ਮੀਟਿੰਗ ਸੀ, ਕੋਈ ਖਾਸ ਏਜੰਡਾ ਨਹੀਂ ਸੀ। ਤਾਂ ਸੁਖਬੀਰ ਸਿੰਘ ਬਾਦਲ ਤੇ ਫੈਸਲਾ ਸਿੰਘ ਸਹਿਬਾਨ ਲੈਣਗੇ, ਇਹ ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ। ਔਰ ਦੱਸਦੇ ਕਿ ਸੁਖਬੀਰ ਦਾ ਮਾਮਲਾ ਸਿੰਘ ਸਹਿਬਾਨਾਂ ਦੇ ਕੋਲ ਵਿਚਾਰ ਅਧੀਨ ਹੈ। ਤਾਂ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੋਈ ਚਰਚਾ ਨਹੀਂ ਹੋਈ ਹੈ, ਪਰ ਇੱਕਦਮ ਤੋਂ ਅਚਨਚੇਤ ਹੰਗਾਮੀ ਮੀਟਿੰਗ ਇਹ ਸੱਦੀ ਗਈ।
ਉਹ ਜੋ ਜੋ ਮੈਂ ਕੱਲ ਕਹਿ ਦਿੱਤਾ, ਜੋ ਕੱਲ ਕਹਿ ਦਿੱਤਾ, ਉਸ ਤੋਂ ਅੱਗੇ ਕੋਈ ਗੱਲ ਨਹੀਂ। ਜੋ ਕੱਲ ਮੈਂ ਕਹਿ ਦਿੱਤਾ, ਕਹਿ ਦਿੱਤਾ। ਅਕਾਲੀ ਦਲ ਬੜੀ ਕੁਰਬਾਨੀਆਂ ਤੋਂ ਬਾਅਦ ਇਹ ਜਮਾਤ ਬਣੀ ਹੈ, ਕਿਸੇ ਬੰਦੇ ਨੇ ਇੱਕ ਨੇ ਨਹੀਂ ਬਣਾਈ ਹੋਈ। ਜੋ ਲੋਕ ਬਹਾਦਰ ਹੈ, ਔਖੇ ਸਮੇਂ 'ਚੋਂ ਬੰਦੇ ਤਕੜੇ ਹੋ ਕੇ ਲੜਦੇ ਹੈ। ਜਿਸ ਕਿਸੇ ਦੇ ਮਨ 'ਚ ਕੋਈ ਕਮਜ਼ੋਰੀ ਆ ਜਾਂਦੀ ਹੈ, ਉਹ ਕਹਿ ਲੈਂਦਾ। ਇਸ ਕਰਕੇ ਮੈਂ ਕਿਸੇ ਦੇ ਅਸਤੀਫੇ ਤੇ ਕੁਝ ਨਹੀਂ ਕਹਿਣਾ। ਮੈਂ ਤਾਂ ਇਹ ਕਹਿਣਾ ਕਿ ਜੋ ਲੋਕ, ਅਕਾਲੀ ਦਲ ਇੱਕ ਬਹਾਦਰਾਂ ਦੀ ਜਮਾਤ ਹੈ, ਕੁਰਬਾਨੀ ਵਾਲੀ ਜਮਾਤ ਹੈ, ਜੋ ਲੋਕ ਤਕੜੇ ਹੋ ਕੇ ਤੇ ਪਹਿਰਾ ਦਿੰਦੇ, ਉਹ ਦੇ ਜਾਂਦੇ ਨੇ। ਜਿਹੜੇ ਕੋਈ ਨਹੀਂ ਦੇ ਸਕਦੇ, ਮੈਂ ਉਹਨਾਂ ਨੂੰ ਕੀ ਕਹਿ ਸਕਦਾ, ਉਹਨਾਂ ਦੇ ਦਿਲ ਹੈ।
ਉਹ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਔਰ ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ, ਤੇ ਉਹ ਸਿੰਘ ਸਾਹਿਬਾਨਾਂ ਨੂੰ ਮਿਲ ਰਹੇ ਹੈ, ਤੇ ਜੇ ਉਹ ਸਿੰਘ ਸਾਹਿਬਾਨਾਂ ਨੂੰ ਮਿਲਣਗੇ ਤੇ ਉਹ ਦੂਜਾ ਕਿਸੇ ਗੈਰ ਧਰਮਾਂ ਦੇ ਮੁਖੀਆਂ ਨੂੰ ਥੋੜੀ ਮਿਲਣਗੇ, ਤੋਂ ਮਿਲਣ ਆਏ ਆ, ਕੋਈ ਇਦਾਂ ਦੀ ਗੱਲ।
ਭਾਈ ਰਾਜਾ ਉਹਨਾਂ ਵੱਲੋਂ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ ਗਈ ਉਸ ਨੂੰ।
ਬਹੁਤ ਵਧੀਆ ਜੀ, ਬਹੁਤ ਵਧੀਆ, ਮੈਂ ਉਹਨਾਂ ਦੀ ਅਪੀਲ ਨੂੰ ਐਪਰੀਸ਼ੀਏਟ ਕਰਦਾ।
ਇਹ ਵੀ ਕਿਹਾ ਗਿਆ ਕਿ ਸੁਖਬੀਰ ਬਾਦਲ ਦੇ ਮਾਮਲੇ ਦਾ ਕੋਈ ਫੈਸਲਾ ਜਲਦੀ ਲਿਆ ਜਾਵੇ ਕਿ ਤੁਹਾਨੂੰ।
ਦੇਖਾਂਗੇ ਜੀ, ਅੱਜ ਪੰਜ ਸਿੰਘ ਸਾਹਿਬਾਨ ਦੀ ਜਦੋਂ ਮੀਟਿੰਗ ਹੋਊਗੀ।
ਭਾਈ ਰਾਜਾ ਉਹਨਾਂ ਦੀ ਅਪੀਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ?
ਬਹੁਤ ਵਧੀਆ ਅਪੀਲ ਹੈ, ਉਹਨਾਂ ਦੀ ਅਪੀਲ ਜਿਹੜੀ ਹੈ ਉਹ ਮੰਨਣੀ ਚਾਹੀਦੀ ਹੈ, ਗੌਰ ਕਰਨੀ ਚਾਹੀਦੀ ਹੈ।
ਕੋਈ ਕਰ- ਕਰੋ ਉਸ ਤੋਂ ਬਾਅਦ ਕੁਛ ਇਸ ਤਰ੍ਹਾਂ ਦਾ ਕੀਤਾ ਜਾਊਗਾ, ਏਕਤਾ ਦਾ ਕੋਈ ਸੱਦਾ ਦਿੱਤਾ ਜਾਊਗਾ, ਸਿੰਘ ਸਭਾ ਦੇ ਆਦੇਸ਼ ਹੀ ਪ੍ਰਵਾਨ ਕੀਤੇ ਜਾਣੇ?
ਸਾਡੇ ਵੱਲੋਂ ਵੀ ਉਹਨਾਂ ਦੀ ਅਪੀਲ। ਉਹ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਵਿਚਾਰ ਤੋਂ ਬਾਅਦ।
ਸਿੰਘ ਸਾਹਿਬ ਸਵੇਰੇ ਦੇ ਮੀਟਿੰਗ ਦੇ ਵਿੱਚ ਮਿਲੇ ਜੀ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲੀ ਦਲ ਦੇ ਪ੍ਰਧਾਨ ਨੂੰ, ਤੇ ਦੁਬਾਰਾ ਮੀਟਿੰਗ ਕਰਨ ਦੀ ਕੀ?
ਮੈਨੂੰ ਨਹੀਂ ਸੀ ਮਿਲੇ।
ਅੱਛਾ, ਤੁਸੀਂ ਮਿਲਣ ਆਏ।
ਉਹ ਨਹੀਂ, ਮੈਂ ਵੈਸੇ ਆਇਆ ਸੀ, ਹੱਸ ਰਿਹਾ ਮੈਂ, ਤੇ ਉਹ ਕੁਦਰਤੀ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਆਇਆ।
ਪਰ ਬੜਾ ਚਰਚਾਵਾਂ ਨੇ ਜ਼ੋਰ ਫੜਿਆ ਕਿ ਸਿੰਘ ਸਭਾ ਨੇ ਅਸਤੀਫਾ ਦੇ ਦਿੱਤਾ, ਸਿੰਘ ਸਭਾ ਅੜ ਗਏ ਕਿ ਅਸਤੀਫਾ ਵੱਲੋਂ ਵਾਪਸ ਨਹੀਂ ਲੈਣਾ।
ਨਹੀਂ, ਦੇਖੋ, ਮੈਂ ਪਹਿਲਾਂ ਕਹਿ ਦਿੱਤਾ ਕਿ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ, ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ, ਔਰ ਇਹਨਾਂ ਦੀਆਂ ਸਿੰਘ ਸਾਹਿਬਾਨਾਂ ਨਾਲ ਮੀਟਿੰਗਾਂ ਸਗੋਂ ਰੂਟੀਨ ਦੇ ਵਿੱਚ ਵੀ ਚੱਲਦੀਆਂ ਰਹੀਆਂ, ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ।